ਤੇ ਉਹ ਚੋਰ ਲੁਟੇਰੇ ਜੋ ਚੋਰੀ ਕਰਨ ਤੋਂ ਬਾਅਦ, ਲੁੱਟ ਕਰਨ ਤੋਂ ਬਾਅਦ Pulsar ਮੋਟਰਸਾਈਕਲ ਦੀ ਹਵਾ ਨਾਲ ਕਰਾ ਦਿੰਦੇ ਸੀ ਗੱਲਬਾਤ। ਸਾਥੀਓ, PB ਬੱਤੀ Nawanshahr ਚੈਨਲ ਤੇ ਉਹਨਾਂ ਦੀ ਵੀਡੀਓ ਕੀ ਪਈ, ਕਿਸਮਤ ਨੇ ਹੀ ਛੱਡ ਦਿੱਤਾ ਉਹਨਾਂ ਦਾ ਸਾਥ। ਸਾਥੀਓ, ਕਿਸਮਤ ਨੇ ਹੀ ਛੱਡ ਦਿੱਤਾ ਚੋਰਾਂ ਦਾ ਸਾਥ। ਸਾਥੀਓ, ਸਤਿ ਸ਼੍ਰੀ ਅਕਾਲ। PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਪਰਸੋਂ ਅਸੀਂ ਇੱਕ ਵੀਡੀਓ ਤੁਹਾਡੇ ਸਾਹਮਣੇ ਉਜਾਗਰ ਕੀਤੀ ਸੀ, ਨਸ਼ਰ ਕੀਤੀ ਸੀਗੀ ਕਿ ਬੰਗਾ ਰੋਡ ਮਹਾਲੋ ਬਾਈਪਾਸ ਦੇ ਨਜ਼ਦੀਕ ਇੱਕ ਔਰਤ ਜੋ ਆਪਣੀ ਭੈਣ ਦੇ ਨਾਲ ਸਕੂਟੀ ਤੇ ਆ ਰਹੀ ਸੀ, ਉਸ ਤੋਂ ਪਰਸ ਖੋਹ ਕੇ Pulsar ਸਵਾਰ ਦੋ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਸਨ ਉਹ ਉੱਥੋਂ ਫਰਾਰ ਹੋ ਜਾਂਦੇ ਆ। ਉਹਨਾਂ ਦੀ ਵੀਡੀਓ, ਉਹਨਾਂ ਦੇ ਚਿਹਰੇ ਵੀ ਅਸੀਂ ਆਪਣੇ ਚੈਨਲ ਤੇ ਉਜਾਗਰ ਕੀਤੇ ਸੀਗੇ। ਰਾਹ ਜਾਂਦੇ ਕਿਸੇ ਵੀਰ ਨੇ, ਕਿਸੇ ਭਲੇ ਇਨਸਾਨ ਨੇ ਉਹਨਾਂ ਦੀਆਂ ਤਸਵੀਰਾਂ ਕੈਪਚਰ ਕੀਤੀਆਂ ਸਨ ਅਤੇ ਸਾਡੇ ਤੱਕ ਉਹ ਤਸਵੀਰਾਂ ਪਹੁੰਚੀਆਂ ਸਨ, ਅਸੀਂ ਤੁਹਾਡੇ ਤੱਕ ਅੱਪੜਦੀਆਂ ਕੀਤੀਆਂ ਸਨ। ਜਿੱਦਾਂ ਹੀ ਉਹ ਵੀਡੀਓ ਵਾਇਰਲ ਹੁੰਦੀ ਹੈ, police ਹਰਕਤ ਚ ਆਉਂਦੀ ਹੈ, police ਬਿਜਲੀ ਤੋਂ ਵੀ ਤੇਜ਼ ਕੰਮ ਕਰਦੀ ਹੈ ਤੇ ਇਹ ਜਿਹੜੇ ਦੋ ਮਾੜੇ ਅਨਸਰ ਜਿਹੜੇ ਉਸ ਔਰਤ ਤੋਂ ਪਰਸ ਖੋਹ ਕੇ ਉੱਥੋਂ Pulsar ਮੋਟਰਸਾਈਕਲ ਭਜਾ ਕੇ ਲੈ ਗਏ ਸਨ, police ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਪਛਾਣਿਆ ਅਤੇ ਇਹਨਾਂ ਨੂੰ ਆਪਣੇ ਕਾਬੂ ਵਿੱਚ ਕਰ ਲਿਆ। ਹੁਣ ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਜਿਹੜੇ ਇਹ ਦੋ ਚੋਰ police ਨੇ ਫੜੇ ਆ, ਇਹਨਾਂ ਦਾ Pulsar ਮੋਟਰਸਾਈਕਲ ਵੀ police ਨੇ ਆਪਣੇ ਕਬਜ਼ੇ 'ਚ ਲੈ ਲਿਆ, ਜੋ ਤੁਹਾਨੂੰ ਗੱਡੀ ਉੱਤੇ ਲੱਦਿਆ ਨਜ਼ਰ ਆ ਰਿਹਾ। ਪਰ ਨਾਲ ਦੀ ਨਾਲ ਅਸੀਂ ਸਮਝੀਏ ਕਿ ਮੁੰਡੇ ਆਏ ਕਿੱਥੋਂ ਸਨ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਏਰੀਏ ਤੋਂ ਇਹ ਆਪਣੇ ਇੱਕ ਦੋਸਤ ਨੂੰ ਗੜਸ਼ੰਕਰ ਮਿਲਣ ਆਏ ਸਨ ਅਤੇ Nawanshahr ਵਿੱਚ ਆ ਕੇ ਜਦੋਂ ਆਜ਼ਾਦੀ ਮਿਲੀ ਹੈ, ਆਜ਼ਾਦੀ ਮਿਲਣ ਤੋਂ ਬਾਅਦ ਇਹਨਾਂ ਦੇ ਦਿਲ ਵਿੱਚ ਖੋਟ ਆ ਗਈ ਅਤੇ ਔਰਤਾਂ ਨੂੰ, ਖਾਸ ਕਰਕੇ ਔਰਤਾਂ ਨੂੰ ਜਾਂ ਕਿਸੇ ਇਕੱਲੀ ਔਰਤ ਨੂੰ ਦੇਖ ਕੇ ਉਹਨਾਂ ਤੇ ਝਪਟਾ ਮਾਰਦੇ ਸਨ, ਉਹਨਾਂ ਨੂੰ ਸੌਫਟ ਟਾਰਗੇਟ ਮੰਨਦੇ ਸਨ ਅਤੇ ਪਰਸ ਖੋਹ ਕੇ ਫਰਾਰ ਹੋ ਜਾਂਦੇ ਸਨ। ਇਹ ਤਾਂ ਤੁਹਾਡੀ ਕਿਰਪਾ ਹੋਈ ਹੈ, ਇਹਨਾਂ ਦੀ ਵੀਡੀਓ ਜਿਹੜੀ ਹੈ ਉਹ ਅਸੀਂ ਪੀਬੀ ਬੱਤੀ ਤੇ ਪਾਈ ਹੈ ਤੇ ਉਸ ਤੋਂ ਬਾਅਦ ਇਹ ਜਿਹੜਾ ਬਹੁਤ ਜਲਦੀ ਨਾਲ ਫੜੇ ਗਏ ਆ। ਅਸੀਂ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਸਾਥ ਦਿੰਦੇ ਹੋ। ਹੁਣ ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਣੇ ਜਦੋਂ ਡੀਐਸਪੀ ਹਰਜੀਤ ਸਿੰਘ ਅਤੇ ਐਸਐਚਓ ਮਹਿੰਦਰ ਸਿੰਘ ਮੀਡੀਆ ਦੇ ਮੁਖਾਤਿਬ ਹੋਏ।
ਸਰ, ਲੁੱਟਾਂ ਖੋਹਾਂ ਦਾ ਜਿਹੜਾ ਰੁਝਾਨ ਦਿਨ ਪਰ ਦਿਨ ਵੱਧ ਰਿਹਾ, ਉਹਦੇ ਸੰਬੰਧ ਦੇ ਵਿੱਚ ਕੁਛ ਮੁਲਜ਼ਮ ਫੜੇ ਗਏ, ਉਹਦੇ ਬਾਰੇ ਦੱਸਿਓਗੇ ਕੁਛ?
ਕੱਲ੍ਹ ਨਾ ਇੱਕ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ ਐਸਐਚਓ ਸਾਹਿਬ ਮਹਿੰਦਰ ਸਿੰਘ ਜੀ, ਇਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਏ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ, ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀ ਆ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ ਜਿਹੜੀਆਂ ਨੇ ਮੰਨੀਆਂ। ਉਹਨਾਂ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ 'ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ 'ਚ ਕੀਤੀ ਸੀ, ਇੱਕ ਬੰਗਿਆਂ ਸਿਟੀ 'ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਇਹ ਔਰਤਾਂ ਨੂੰ ਹੀ ਜ਼ਿਆਦਾਤਰ ਨਿਸ਼ਾਨਾ ਬਣਾਉਂਦੇ ਕਿ ਔਰਤਾਂ ਸੌਖੀਆਂ ਲੁੱਟੀਆਂ ਜਾਂਦੀਆਂ?
ਹਾਂ, ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹੜੇ ਟਾਰਗੇਟ ਕਰਨਾ ਇਹਨੂੰ ਸੌਖਾ ਹੋਵੇ, ਉਹ ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ, ਤੇ ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਸੀ।
ਤੇ ਇਹਨਾਂ ਦੇ ਨਾਮ ਕੀ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆ?
ਸਰ, ਦੋਸ਼ੀਆਂ ਬਾਰੇ ਜਾਣਕਾਰੀ ਦੇ ਦਿਓ।
ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ। ਇਹ ਦੋਵੇਂ ਜਣੇ ਕਿ ਪੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਕਰਕੇ ਇੱਥੇ ਰੁਕ ਕੇ ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰੈਕੋਰਡ ਇੱਦਾਂ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ, ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਆ ਇਹਦਾ, ਉਹਦਾ ਦੱਸਿਆ ਇਹਨਾਂ ਨੇ ਕਿਹੜੇ ਦੋਸਤ ਕੋਲ ਕਿਹੜੇ ਥਾਂ 'ਤੇ ਰਹੇ ਆ?
ਹਾਂ, ਉਹ ਗੜ੍ਹਸ਼ੰਕਰ ਏਰੀਆ ਦਾ ਰਹਿਣ ਵਾਲਾ ਹਾਂ, ਉਹਦੇ ਕੋਲ ਇਹ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਾਰ ਲਈ ਤੇ ਇੱਥੇ ਹੀ ਇੱਥੇ ਆਪਣੇ ਰਾਸਾ ਦਾ ਮਜ਼ਾਰਾ ਜਿਹੜਾ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਸਰ, ਨਾਰਮਲੀ ਕਿੱਥੇ ਰੁਕਦੇ ਸੀਗੇ ਜੀ? ਠਾਰ ਸੀ ਪੱਕੀ ਸੀ ਜਾਂ ਉਸੇ ਦੋਸਤ ਕੋਲ ਹੀ ਜਾਂਦੇ ਸੀ?
ਨਹੀਂ ਨਹੀਂ, ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਦੀਆਂ।
ਠੀਕ।
ਕੱਲ੍ਹ ਨਾ ਇੱਕ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ ਐਸਐਚਓ ਸਾਹਿਬ ਮਹਿੰਦਰ ਸਿੰਘ ਦੀ ਇਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਏ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ, ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀ ਆ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ ਜਿਹੜੀਆਂ ਨੇ ਮੰਨੀਆਂ। ਉਹਦੇ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ 'ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ 'ਚ ਕੀਤੀ ਸੀ, ਇੱਕ ਬੰਗਿਆਂ ਸਿਟੀ 'ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਇਹ ਔਰਤਾਂ ਨੂੰ ਹੀ ਜ਼ਿਆਦਾਤਰ ਨਿਸ਼ਾਨਾ ਬਣਾਉਂਦੇ ਕਿ ਔਰਤਾਂ ਸੌਖੀਆਂ ਲੁੱਟੀਆਂ ਜਾਂਦੀਆਂ?
ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹੜੇ ਟਾਰਗੇਟ ਕਰਨਾ ਇਹਨੂੰ ਸੌਖਾ ਹੋਵੇ, ਉਹ ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ, ਤੇ ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਸੀ।
ਤੇ ਇਹਨਾਂ ਦੇ ਨਾਮ ਕੀ ਕੀ ਆ ਤੇ ਕਿੱਥੇ ਦੇ ਰਹਿਣ
ਸਰ, ਦੋਸ਼ੀਆਂ ਬਾਰੇ ਜਾਣਕਾਰੀ ਦੇ ਦਿਓ।
ਦੋ ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ।
ਵਾਲੇ ਆ?
ਇਹ ਦੋਵੇਂ ਜਣੇ ਕਿ ਪੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਕਰਕੇ ਇੱਥੇ ਰੁਕ ਕੇ ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰੈਕੋਰਡ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ, ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਆ ਇਹਦਾ, ਉਹਦਾ ਦੱਸਿਆ ਇਹਨਾਂ ਨੇ ਕਿਹੜੇ ਦੋਸਤ ਕੋਲ ਕਿਹੜੇ ਥਾਂ 'ਤੇ ਰਹੇ ਆ?
ਹਾਂ, ਉਹ ਗੜ੍ਹਸ਼ੰਕਰ ਏਰੀਆ ਦਾ ਰਹਿਣ ਵਾਲਾ ਹਾਂ, ਉਹਦੇ ਕੋਲ ਇਹ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਾਰ ਲਈ ਤੇ ਇੱਥੇ ਹੀ ਇੱਥੇ ਆਪਣੇ ਰਾਸਾ ਦਾ ਮਜ਼ਾਰਾ ਜਿਹੜਾ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਨਾਰਮਲੀ ਕਿੱਥੇ ਰੁਕਦੇ ਸੀ? ਥਾਰ ਸੀ ਪੱਕੀ ਸੀ ਜਾਂ ਉਹਦੇ ਦੋਸਤ ਕੋਲ ਜਾਂਦੇ?
ਨਹੀਂ ਨਹੀਂ ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਦੀਆਂ।